ਕਲਗੀ ਵਾਲਾ ਕਹੇ ਮੇਰੀ ਪੂਰੀ ਹੋਈ ਆਸ, ਗੁਰਮੁਖ ਆਸਾ ਨਾਲ ਮਿਲਾਈਆ। ਤਾਜ ਕਹੇ ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਗੁਰਸਿੱਖ ਜਿਸ ਹਰ ਜੂ ਦਰਸ਼ਨ ਪਾਈਆ। ਗੁਰ ਗੋਬਿੰਦ ਕਹੇ ਮੈਂ ਵੇਖਾਂ ਰਾਸ, ਨਿਰਗੁਣ ਸਰਗੁਣ ਨਾਚ ਨਚਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ, Nehklank ਨਰਾਇਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸ਼ੀਸ਼ ਤਾਜ ਦੇਵੇ ਦਾਨ, ਲੇਖਾ ਜਾਣ ਦੋ ਜਹਾਨ। ਦੋਏ ਦੋਏ ਰੰਗ ਸੂਰਾ ਸਰਬੰਗ, ਨਿਰਗੁਣ ਸਰਗੁਣ ਸਰਗੁਣ ਨਿਰਗੁਣ, ਆਤਮ ਪਰਮਾਤਮ ਪਰਮਾਤਮ ਆਤਮ, ਬ੍ਰਹਮ ਪਾਰ ਬ੍ਰਹਮ ਪਾਰ ਬ੍ਰਹਮ ਬ੍ਰਹਮ, ਜੀਵ ਈਸ ਈਸ ਜੀਵ ਵਟ ਕਸੀਸ, ਆਪਣਾ ਖੇਲ ਰਚਾਈਆ। ਗੋਵਿੰਦ ਕਹੇ ਕਿਉਂ ਵੱਟੇ ਕਸੀਸ, ਕੀ ਕਸਰਤ ਰਹਿ ਗਈ ਬਾਕੀ। ਆਪਣਾ ਨਾਉ ਰੱਖ ਜਗਦੀਸ਼, ਲੁਕਦਾ ਫਿਰੇ ਬਣ ਕੇ ਬੰਦਾ ਖਾਕੀ। ਤਕੜਾ ਹੋ ਕੇ ਦੱਸ ਦੋ ਜਹਾਨਾਂ ਇੱਕ ਹਦੀਸ, ਮੈਂ ਬੱਚਾ ਤੇਰਾ ਸਾਥੀ। ਦੇ ਹੁਕਮ ਮੈਂ ਪੀਸਣ ਦੇਵਾਂ ਪੀਸ, ਅੱਗੇ ਰਹੇ ਨਾ ਕੋਇ ਆਕੀ। ਪੁਰਖ ਅਕਾਲ ਕਹੇ ਨਿੱਕੇ ਬੱਚੇ ਤੂੰ ਦੱਸੇ ਠੀਕ, ਠੀਕਰ ਸਭ ਦਾ ਭੰਨ ਵਿਖਾਇਆ। ਗੋਬਿੰਦ ਕਹੇ ਤੇਰੀ ਪਿੱਛੇ ਰੱਖਦੇ ਰਹੇ ਉਡੀਕ, ਕਵਣ ਵੇਲਾ ਆਏ ਫੇਰਾ ਪਾਇਆ।